ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਏ ਹਾਂ ਪਿੰਡ ਬਗੀਚੀ, ਜਸਪੁਰ, ਉੱਤਰਾਖੰਡ ਦੇ ਵਿਖੇ, ਤੇ ਅਸੀਂ ਅੱਜ ਇਹ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਸੀਗਾ ਜਾਂ ਜਿਹੜੀ ਸੋਚ ਆਈ ਆ, ਉਹ ਸਿਰਫ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਆਈ ਵੀ ਜਿਹੜੀ ਅਸੀਂ ਸੇਵਾ ਕਰ ਰਹੇ ਹਾਂ ਜਾਂ ਗਰਾਊਂਡ ਤੇ ਲੈਵਲ ਤੇ ਜਦੋਂ ਅਸੀਂ ਜਾਈਦਾ ਵੀ ਅੱਜ ਕੱਲ੍ਹ ਬੱਚਿਆਂ ਨੂੰ ਜਾਂ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਜਾਗਰੂਕ ਕਰੀਦਾ ਕਿ ਸੈਲਫ ਡਿਫੈਂਸ ਵਾਸਤੇ ਕਿ ਗੱਤਕਾ ਸਾਹਿਬ, ਸੈਲਫ ਡਿਫੈਂਸ ਵਾਸਤੇ ਗੱਤਕੇ ਦੀ ਵਿੱਦਿਆ ਜਾਂ ਸਾਡਾ ਪਿਛੋਕੜ, ਜਿਹੜੇ ਸਾਡੇ ਨਾਲ ਸਾਕੇ ਹੋਏ ਨੇ, ਜਿਹੜੀ ਸਾਡੀ ਹਿਸਟਰੀ ਹੈ, ਉਹ ਕਿਉਂ ਜ਼ਰੂਰੀ ਹੈ, ਉਹਦੇ ਬਾਰੇ ਜਾਣਨਾ ਬੱਚਿਆਂ ਦਾ। ਸੋ ਅੱਜ ਅਸੀਂ ਜਿਹੜੇ ਪਰਿਵਾਰ ਦੇ ਨਾਲ ਆਏ ਆ, ਸਾਡੇ ਪਿਆਰੇ ਚਾਚਾ ਜੀ ਦਵਿੰਦਰ ਸਿੰਘ ਸਰਦਾਰ ਜੀ, ਇਹਨਾਂ ਨੇ ਚੁਰਾਸੀ ਜਿਹੜੀ ਆ ਆਪਣੀ ਅੱਖੀਂ ਦੇਖੀ ਵੀ ਹੈ ਤੇ ਆਪਣੇ ਉੱਪਰ ਹੰਡਾਈ ਵੀ ਹੈ। ਸੋ ਇਹਨਾਂ ਤੋਂ ਅਸੀਂ ਜਾਣ ਜਾਣਨਾ ਚਾਹਾਂਗੇ ਇਹਨਾਂ ਦੇ ਮੁਖੋਂ ਵੀ ਇਹਨਾਂ ਦੀ ਸਟੋਰੀ ਕੀ ਹੈ, ਕੀ ਉਦੋਂ ਬੀਤਿਆ ਸਾਡੇ ਸਿੱਖਾਂ ਦੇ ਨਾਲ ਤੇ ਕਿਉਂ ਸਾਡੇ ਬੱਚਿਆਂ ਵਾਸਤੇ ਸ਼ਸਤਰ ਵਿੱਦਿਆ ਜ਼ਰੂਰੀ ਹੈ, ਕਿਉਂ ਮਹਾਰਾਜ ਦਾ ਹੁਕਮ ਸੀ ਬਿਨਾਂ ਸ਼ਸਤਰਨ ਕੇਸਨ ਦੇਉ ਨਾ ਦਿਦਾਰੇ, ਇਹੋ ਮੋਰ ਆਗਿਆ ਸੁਣੋ ਮੋਰ ਪਿਆਰੇ। ਠੀਕ ਹੈ ਜੀ। ਤੋ ਗੁਰਸਿੱਖਾਂ ਵਾਸਤੇ ਇਹ ਹੁਕਮ ਸੀਗਾ ਦਸਮ ਪਿਤਾ ਦਾ ਵੀ ਤੁਸੀਂ ਸ਼ਸਤਰ ਵਿੱਦਿਆ ਦਾ ਅਭਿਆਸ ਜਿਹੜਾ ਉਹ ਛੱਡਣਾ ਨਹੀਂਗਾ ਤੇ ਦੂਜਾ ਕੇਸਾਂ ਦੀ ਬੇਅਦਬੀ ਜਿਹੜੀ ਆ ਵੀ ਉਹ ਕਰਨੀ ਨਹੀਂ ਹੈ ਤੇ ਗੁਰਮਤ ਨਾਲ ਜੁੜੇ ਰਹਿਣਾ ਹੈ। ਸੋ ਆਓ ਅਸੀਂ ਚਾਚਾ ਜੀ ਤੋਂ ਅੱਜ ਇਹਨਾਂ ਦੇ ਮੁਖੋਂ ਹੀ ਸੁਣਦੇ ਹਾਂ ਵੀ ਕੀ ਉਸ ਵੇਲੇ ਬੀਤਿਆ, ਕੀ ਕੀ ਜਿਹੜਾ ਇਹ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਨੇ ਚਾਹੁੰਦੇ ਨੇ ਹਾਂਜੀ ਹਾਂਜੀ ਚਾਚਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ, ਤੁਸੀਂ ਸਾਡੇ ਆਏ ਆ, ਜੀ ਆਇਆਂ ਨੂੰ।
ਸਤਿ ਵਚਨ। ਹਾਂਜੀ।
ਬਾਕੀ ਜਿਹੜੀ ਸਾਨਾ ਹੋਈ ਆ, ਉਸ ਵੇਲੇ ਮੇਰੀ ਉਮਰ ਬਹੁਤ ਥੋੜ੍ਹੀ ਸੀਗੀ। ਮੇਰਾ ਬਹੱਤਰ ਦਾ ਜਨਮ ਹੈ, ਉਸ ਵੇਲੇ ਚੁਰਾਸੀ ਸੀ, ਦਸ ਬਾਰਾਂ ਸਾਲਾਂ ਦਾ ਸੀਗਾ।
ਹਾਂਜੀ। ਠੀਕ ਹੈ ਜੀ।
ਪਰ ਬਹੁਤ ਉਸ ਵੇਲੇ ਜਿਹੜੀ ਅੱਖੀ ਦੇਖੀ ਉਹ ਬਿਆਨ ਤਾਂ ਹੋ ਨਹੀਂ ਸਕਦਾ, ਕੁਛ ਗੱਲਾਂ ਸਾਨੂੰ ਚੇਤੇ ਵੀ ਨਹੀਂ ਆ।
ਸੱਤ ਵਚਨ। ਹਾਂਜੀ।
ਤਾਂ ਬਾਕੀ ਜਿਹੜੇ ਸਾਨੂੰ ਚੇਤੇ ਆ, ਜਿਹੜੀ ਅਸੀਂ ਗੱਲਾਂ ਘਰ ਦੇ ਵਿੱਚ ਆਪਸ 'ਚ ਕਰਦੇ ਰਹਿੰਦੇ ਆ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਹਾਂਜੀ। ਸੱਤ ਵਚਨ।
ਹਾਂਜੀ, ਉਸ ਵੇਲੇ ਸਾਡੇ ਡੈਡੀ ਸੀਗੇ ਸਰਦਾਰ ਨਿਰਮਲ ਸਿੰਘ, ਉਹ ਸੀਗੇ ਟਰੱਕ ਡਰਾਈਵਰ।
ਜੀ। ਅੱਛਾ।
ਰਹਿਣ ਵਾਲੇ ਅਸੀਂ ਪਹਿਲਾਂ ਹੀ ਇੱਥੇ ਦੇ ਸੀਗੇ, ਐਸੀ ਪਿੰਡ ਤੋਂ।
ਅੱਛਾ ਜੀ।
ਸਾਡੇ ਤਾਇਆ ਜੀ, ਪਰਿਵਾਰ ਸਾਡੇ ਇੱਥੇ ਰਹਿੰਦੇ ਸੀਗੇ।
ਹਾਂਜੀ।
ਤਾਂ ਡੈਡੀ ਟਰੱਕ ਡਰਾਈਵਰ ਕਰਕੇ ਆਪਣੀ ਪੰਜ ਭਰਾ ਸੀਗੇ, ਇਸ ਕਰਕੇ ਆਪਣੀ ਜੌਬ ਵਾਸਤੇ ਉੱਥੇ
ਹਾਂਜੀ। ਵਾਸਤੇ ਉੱਥੇ ਦਿੱਲੀ ਸ਼ਿਫਟ ਕਰ ਗਏ ਸੀਗੇ। ਕਿ ਚਾਚਾ ਜੀ, ਤਰੀਕ ਆਪਾਂ ਨੂੰ ਯਾਦ ਹੈ ਵੀ ਕਿਸ ਤਰੀਕ ਨੂੰ ਇਹ ਭਾਣਾ ਵਰਤਣਾ ਸ਼ੁਰੂ ਹੋਇਆ, ਵੀ ਜਦੋਂ ਹਰਿਮੰਦਰ ਸਾਹਿਬ ਆਪਣਾ
ਸ਼ਿਫਟ ਕਰ ਜਾਂਦੇ। ਬਿਲਕੁਲ ਤਾਂ ਫਿਕਸ ਤਰੀਕ ਤਾਂ ਨਹੀਂ ਆ, ਪਰ ਇੰਦਰਾ ਗਾਂਧੀ ਜਿਹੜੀ ਚੁਰਾਸੀ ਜਿਹੜੇ ਡੇਟ ਹਾਂ ਖਤਮ ਹੋਏ ਸੀਗੇ, ਉਹ ਤੋਂ ਇਹ ਤਿੰਨ ਤੇ ਚਾਰ ਦਿਨ ਦੇ ਵਿੱਚ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਹੋ ਗਿਆ।
ਜਦੋਂ ਅਸੈਸੀਨੇਟ ਹੋਈ ਹੈ। ਹੂੰ।
ਹੁਣ ਤਾਂ ਦੂਸਰੇ ਦਿਨ ਤੋਂ ਹੀ ਲੱਗ ਗਿਆ ਸੀਗਾ।
ਠੀਕ ਹੈ ਜੀ।
ਸਰਦਾਰਾਂ ਦੇ ਜਿਹੜੇ ਸਾਡੇ ਘਰਾਂ ਤੋਂ ਥੋੜ੍ਹੀ ਦੂਰੀ ਸੀ ਰੋਡ, ਉੱਥੇ ਟਰੱਕਾਂ ਚੋਂ ਤਾਰ ਤਾਰ ਕੇ ਉਹਨਾਂ ਦੇ ਟਾਇਰ ਗਲੇ 'ਚ ਪਾ ਪਾ ਕੇ ਟਰੱਕਾਂ ਦੇ ਜਿਹੜੇ ਅੱਗ ਲਾ ਦਿੰਦੇ ਸੀਗੇ ਉਹਨਾਂ ਦੇ, ਉਹ ਜਦ ਟਾਇਰ ਫੜਦੇ ਸੀ ਉਹਦੀ ਬੜੀ ਤਕੜੀ ਆਵਾਜ਼ ਆਉਂਦੀ ਸੀ।
ਹਾਂਜੀ। ਵਾਹ। ਵਾਹ।
ਭੱਜਦੇ ਦੌੜਦੇ ਵੀ ਮੈਨੂੰ ਥੋੜ੍ਹਾ ਥੋੜ੍ਹਾ ਸੀਨ ਚੇਤੇ ਵੀ ਆ।
ਚੇਤੇ ਵੀ।
ਹਾਂ, ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ ਵੀ ਜਿੱਧਰ ਪਬਲਿਕ ਜਾਂਦੀ ਸੀ ਉਹਦੇ ਪੈਟਰੋਲ ਪਾ ਦਿੰਦੇ ਸੀਗੇ, ਤਾਂ ਅੱਗ ਲਾ ਦਿੰਦੇ ਸੀ, ਉਹ ਜਿੱਥੇ ਤੱਕ ਉਹ ਜਲਦਾ ਜਾਵੇ ਪੈਟਰੋਲ ਪਾਉਂਦੇ ਰਹਿੰਦੇ, ਜਦੋਂ ਉਹਦੀ ਬੱਸ ਹੋ ਜਾਂਦੀ ਸੀ ਤਦ ਹੀ ਰੁਕਦੇ ਸੀਗੇ। ਇਹ ਮੈਨੂੰ ਮੇਰੇ ਦਿਮਾਗ 'ਚ ਕਾਫੀ ਪੜ੍ਹਾਈ ਵੀ ਮੇਰੇ ਤੋਂ ਇਸ ਦੁੱਖ ਤੋਂ ਘੱਟ ਹੋਈ।
ਤਾਂ ਦੀ ਰੋਕ ਇਹ ਤਸ਼ੱਦਦ। ਠੀਕ। ਵੀ ਇਹ ਮਤਲਬ ਟਰਾਮਾ ਸੀਗਾ ਸੰਗਤ ਜੀ ਇਹ ਕਿਤੇ ਨਾ ਕਿਤੇ ਵੀ ਦਸ ਗਿਆਰਾਂ ਸਾਲ ਦਾ ਬੱਚਾ, ਜੇ ਤੁਸੀਂ ਅੱਜ ਦੀ ਉਹ ਆਪਾਂ ਦੇਖਦੇ ਹਾਂ ਤੇ ਦਸ ਗਿਆਰਾਂ ਸਾਲ ਦਾ ਬੱਚਾ ਜਿਹੜਾ ਆ ਉਹਦੀ ਏਜ ਬਹੁਤ ਘੱਟ ਹੁੰਦੀ, ਔਰ ਇੱਦਾਂ ਦੇ ਜਿਹੜੇ ਸੀਨ ਆ ਜੇ ਇੱਕ ਬੱਚਾ ਦੇਖੇ, ਨਵੀਂ ਉਮਰੇ ਆਪਾਂ ਦੇਖਦੇ ਹਾਂ ਤੇ ਕਿਤੇ ਨਾ ਕਿਤੇ ਉਹ ਛਪ ਜਾਂਦੇ ਨੇ ਦਿਮਾਗ ਦੇ ਵਿੱਚ, ਉਹ ਚੀਜ਼ ਤੁਹਾਨੂੰ ਟਰੋਮਾਟਾਈਜ਼ ਕਰਦੀ ਆ ਤੇ ਉਹ ਦਿਮਾਗ 'ਚੋਂ ਸੀਨ ਉਹ ਭੁਲਾਉਣੇ ਬਹੁਤ ਔਖੇ ਨੇ।
ਤਾਂ ਹਾਂਜੀ
ਅਸੀਂ ਹੁਣ ਅੱਜ ਸੁਣਦੇ ਹਾਂ ਚਾਚਾ ਜੀ, ਜਦੋਂ ਕਈਆਂ ਦੇ ਵੀਡੀਓ ਹੋਰ ਵੀ ਦੇਖੇ ਨੇ ਆਪਾਂ, ਤੇ ਉਹ ਜਦੋਂ ਸੁਣਦੇ ਹਾਂ ਤਾਂ ਸਾਨੂੰ ਵੀ ਅੰਦਰੋਂ ਮਤਲਬ ਇੱਕ ਦੇਖੋ ਜਿਹੜੇ ਬੰਦੇ ਦੇ ਤਾਂ ਭਾਵਨਾਵਾਂ ਬਿਲਕੁਲ ਖਤਮ ਨੇ ਉਹ ਤਾਂ ਇਹਨਾਂ ਚੀਜ਼ਾਂ ਨੂੰ ਫੀਲ ਨਹੀਂ ਕਰ ਸਕਦਾ, ਜਾਂ ਜਿਨ੍ਹਾਂ ਨੇ ਤਸ਼ੱਦਦ ਕੀਤੀ ਉਹ ਕਿਤੇ ਨਾ ਕਿਤੇ ਉਹ ਤਾਂ ਇਸ ਬਾਰੇ ਫੀਲ ਹੀ ਨਹੀਂ ਕਰ ਸਕਦੇ।
ਹਾਂਜੀ ਹਾਂਜੀ
ਲੇਕਿਨ ਇੱਕ ਜਿਹੜਾ ਸੁਸਾਇਟੀ 'ਚ ਰਹਿਣ ਵਾਲਾ ਬੰਦਾ ਹੈ ਜਿਹੜਾ ਬਹੁਤ ਕਹਿ ਲਓ ਵੀ ਉਹ ਤਾਂ ਫੀਲ ਕਰੂਗਾ ਇਹਨਾਂ ਚੀਜ਼ਾਂ ਨੂੰ, ਤੇ ਤੁਸੀਂ ਤਾਂ ਫੇਰ ਤਨ ਤੇ ਹੰਢਾਇਆ ਜੀ।
ਹਾਂਜੀ। ਉਹ ਹਾਂਜੀ, ਹੋਰ ਮੈਂ ਤੁਹਾਨੂੰ ਦੋ ਕੁ ਗੱਲਾਂ ਹੋਰ ਦੱਸਦਾ।
ਹਾਂਜੀ।
ਇੱਕ ਸਾਡੇ ਗੁਆਂਢ ਹੀ ਸੀਗੇ, ਉਹ ਵੀ ਡਰਾਈਵਰ ਹੀ ਸੀਗੇ, ਡੈਡੀ ਦੇ ਸੀਗੇ, ਉਹ ਪੰਜਾਬ ਪਟਿਆਲੇ ਸਾਈਡ ਦੇ ਸੀਗੇ।
ਠੀਕ ਹੈ ਜੀ।
ਉਹਨਾਂ ਦਾ ਇੱਕ ਮਾਮਾ ਹੁੰਦਾ ਸੀ, ਉਹ ਭੱਜ ਕੇ ਜਿੱਦਾਂ ਇਹ ਖੋਖੇ ਹੁੰਦੇ ਆ ਪਾਨ ਵਾਲੇ ਜਾਂ ਸਾਈਕਲਾਂ ਵਾਲੇ, ਉਸ ਵੇਲੇ ਖੋਖਾ ਸੀ, ਉਹਦੇ ਵਿੱਚ ਵੜ ਗਿਆ।
ਅੱਛਾ। ਹਾਂਜੀ। ਅੱਛਾ ਜੀ।
ਚੰਗੀ ਤਰ੍ਹਾਂ ਸਾਡੇ ਘਰਾਂ ਦੇ ਕੋਲ ਹੀ ਸੀਗਾ ਉਹ ਖੋਖਾ ਸੀਗਾ ਸਮਾਨ ਦਾ ਜਾਂ ਕੋਈ ਟਾਇਰ ਟੂਰ ਦਾ ਸੀ, ਇੱਦਾਂ ਨਹੀਂ ਮੈਨੂੰ ਧਿਆਨ।
ਹਾਂਜੀ।
ਉਹਨਾਂ ਨੇ ਸਣੇ ਖੋਖੇ ਉਹਨੂੰ ਅੱਗ ਲਾ ਦਿੱਤੀ ਸੀ, ਸਣੇ ਖੋਖੇ।
ਵਾਹਿਗੁਰੂ।
ਇਹ ਵੀ ਮੇਰੇ ਅੱਖਾਂ ਦੇ ਥੋੜ੍ਹਾ ਥੋੜ੍ਹਾ ਮੈਨੂੰ ਧਿਆਨ ਆ।
ਜਿੰਨੇ ਵੀ ਦਸਤਾਰਬੰਦ ਸੀਗੇ ਮਤਲਬ ਵੀ ਉਸ ਚੀਜ਼ ਦੀ ਪਛਾਣ ਕਰਦੇ ਸੀ ਬਸ।
ਜਿਹੜੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਸਰਦਾਰ ਜੀ ਹੈਗੇ ਆ, ਉਹਨਾਂ ਨੂੰ ਉਹਨਾਂ ਨੇ ਬਖਸ਼ਿਆ ਨਹੀਂ।
ਸਰਦਾਰ ਹੈ, ਹਾਂ।
ਭੀੜ ਜਿਹੜੀ ਸੀਗੀ ਢਾਈ ਸੌ, ਤਿੰਨ ਸੌ, ਚਾਰ ਸੌ ਬੰਦੇ ਦੀ ਭੀੜ ਹੁੰਦੀ ਸੀਗੀ। ਉਹ ਜਿਹੜੇ ਘਰਾਂ 'ਚ ਸਮਾਨ ਹੁੰਦੇ ਸੀ ਉਹ ਲੁੱਟ ਕੇ ਲੈ ਜਾਂਦੇ ਸੀਗੇ।
ਠੀਕ ਹੈ ਜੀ। ਅੱਛਾ ਜੀ।
ਤਾਂ ਉਹਨਾਂ ਕੋਲ ਪੈਟਰੋਲ, ਲੱਕੜਾਂ ਜੋ ਵੀ ਉਹਨਾਂ ਕੋਲ ਹੁੰਦਾ ਸੀ ਉਹਦੇ ਇੱਦਾਂ ਕਰਕੇ ਉਹਨਾਂ ਨੇ ਅੱਗ ਲਾਉਣ ਦੀ, ਅੱਗ ਹੀ ਲਾਉਂਦੇ ਸੀਗੇ ਜ਼ਿਆਦਾ ਘਰਾਂ। ਸਾਡਾ ਜਿਹੜਾ ਆਪ ਦਾ ਘਰ ਸੀ ਉਹਨੂੰ ਵੀ ਅੱਗ ਲਾ ਦਿੱਤੀ ਸੀ।
ਅੱਗ ਲਾ ਦਿੱਤੀ ਸੀ।
ਛੱਤ ਵਾਲੇ ਪੱਖੇ ਸਾਡੇ ਕੋਲ ਹੁਣ ਤੱਕ ਰਹੇ ਆ, ਜਿਹੜੇ ਲੂਹ ਕੇ ਕਾਫੀ ਵੱਡੇ ਸੀਗੇ, ਜੋ ਸਮਾਨ ਥੋੜ੍ਹਾ ਜਿਹਾ ਬਚ ਪਾਇਆ ਸਾਤੋਂ, ਉਹ ਵੀ ਪੱਖਾ ਉੱਥੇ ਨਹੀਂ ਲਾਇਆ ਉਹਨਾਂ ਤੋਂ ਅੱਗ ਥੱਲੇ ਲਾ ਦਿੱਤੀ, ਕੋਈ ਜੁਗਾੜ ਨਹੀਂ ਹੋਇਆ ਤਾਂ ਉਹ ਪੱਖੇ ਸਾਡੇ ਕੋਲ ਹਜੇ ਤੱਕ ਵੀ ਸੀਗੇ, ਪਰ ਹੁਣ ਨਹੀਂ ਆ ਫਿਲਹਾਲ।
ਅੱਛਾ ਜੀ। ਸਮਾਨ ਵੀ ਤੁਸੀਂ ਰੱਖਿਆ। ਹਾਂਜੀ। ਠੀਕ ਹੈ ਜੀ। ਅੱਛਾ ਜੀ। ਸਾਨੂੰ ਤੁਸੀਂ, ਹਾਂਜੀ, ਵੀ ਮੈਂ ਗੱਲ ਰੋਕਦਾ ਵੀ ਤੁਸੀਂ ਉਸ ਦਿਨ ਦਾ ਚਾਨਣ ਪਾਉਣਾ ਵੀ ਜਿੱਦਣ ਤੁਸੀਂ ਉੱਥੋਂ ਛੱਡਿਆ ਘਰ-ਬਾਰ, ਜਿੱਦਣ ਤੁਹਾਨੂੰ ਛੱਡਣਾ ਪਿਆ, ਮਜਬੂਰ ਹੋਏ, ਜਿੱਦਣ ਤੁਸੀਂ ਨਿਕਲੇ ਹੋ, ਵੀ ਉਹ ਸਵੇਰ ਕਿੱਦਾਂ ਸ਼ੁਰੂ ਹੋਈ, ਕੀ ਉਹਦਾ ਸੀਨ ਸੀਗਾ ਜਿਹੜਾ ਮੁੱਖ।
ਉਹ ਜਿਹੜਾ ਸਾਡਾ ਸੀਗਾ ਪਹਿਲਾਂ ਤਾਂ ਜੀ ਉਹਨਾਂ ਨਾਲ ਮੁਕਾਬਲਾ ਕਰਨੇ ਦੀ ਤਿਆਰੀ ਕੀਤੀ ਸਾਡੇ ਡੈਡੀ, ਤਾਇਆ ਜੀ ਜੋ ਵੀ ਸੀਗੇ।
ਅੱਛਾ ਜੀ।
ਇਹਨਾਂ ਕੋਲ ਟਰੱਕ ਡਰਾਈਵਰ ਸੀ, ਕਮਾਣੀ ਦੇ ਜਿਹੜੇ ਬੜੇ ਬੜੇ ਦਾਤ, ਕਿਰਪਾਨਾਂ ਇਹਨਾਂ ਕੋਲ ਜੋ ਸਾਧਨ ਸੀਗਾ।
ਠੀਕ ਹੈ ਜੀ।
ਇਹਨਾਂ ਨੇ ਉੱਥੇ ਇੱਕ ਟੋਇਲਟ ਸੀਗੀ ਛੱਤ ਦੇ ਉੱਪਰ, ਉਹਦੇ ਵਿੱਚ ਰੱਖ ਕੇ ਤਾਂ ਤਿਆਰੀ ਕਰ ਲਈ।
ਹਾਂਜੀ। ਅੱਛਾ।
ਇਹ ਹੋ ਗਏ ਦਸ ਤੋਂ ਪੰਦਰਾਂ ਜਣੇ ਇਕੱਠੇ ਹੋ ਗਏ ਵੀ ਅਸੀਂ ਆ ਲੈਣ ਦਿਓ, ਖਾਲਸੇ ਦਾ ਕੰਮ ਹੁੰਦਾ।
ਹਾਂਜੀ। ਹਾਂਜੀ ਹਾਂਜੀ।
ਕੋਸ਼ਿਸ਼ ਕੀਤੀ ਨਹੀਂ ਛੱਡਣਾ, ਉਹ ਵੀ ਬਚਾਉਣ ਦੀ ਕੋਸ਼ਿਸ਼ ਕੀਤੀ।
ਵੀ ਆਪਣਾ ਘਰ ਨਹੀਂ ਛੱਡਣਾ ਵੀ ਆਪਣਾ, ਹਾਂਜੀ।
ਫਿਰ ਜਿੱਦਾਂ ਭੀੜ ਜ਼ਿਆਦਾ ਦੀ ਦੇਖੀ, ਉੱਥੋਂ ਹਥਿਆਰ ਛੱਡ ਕੇ ਸਾਰੇ ਅਸੀਂ ਜਿਹੜੇ ਘਰ ਦੇ ਮੈਂਬਰ ਸੀ ਸਾਰੇ ਇਕੱਲੇ ਇਕੱਲੇ ਹੋ ਗਏ ਸੀ।
ਹਾਂਜੀ। ਠੀਕ ਹੈ ਜੀ।
ਉਸ ਵੇਲੇ ਸਾਡੇ ਦੋ ਰਿਸ਼ਤੇਦਾਰ ਸੀ, ਮਾਤਾ ਜੀ ਦੀ ਭੈਣ ਆਈ ਉਹ ਸੀ ਪੰਜਾਬੋਂ, ਇੱਕ ਇਹਨਾਂ ਦੀ ਮਾਮੀ ਆਈ ਉਹ ਸੀ ਪੰਜਾਬੋਂ।
ਅੱਛਾ ਜੀ। ਅੱਛਾ ਜੀ।
ਇਹ ਆਏ ਹੋਏ ਸੀ ਸਾਡੇ ਕੋਲ ਰਹਿਣ ਵਾਸਤੇ। ਜਦ ਪਤਾ ਲੱਗਾ ਤਾਂ ਇਹਨਾਂ ਨੇ ਉੱਥੋਂ ਗੁਆਂਢ ਤੋਂ ਸਾੜੀਆਂ ਲਈਆਂ, ਸਾੜੀਆਂ ਪਾਈਆਂ, ਤਾਂ ਇੱਕ ਉਹਨੇ ਇਹਨਾਂ ਨੇ ਸਾੜੀ ਦਾ ਲੜ ਪਾੜ ਕੇ ਇੱਕ ਭਰਾ ਬਣਾਇਆ ਆਪਣਾ।
ਅੱਛਾ ਜੀ। ਹੂੰ। ਅੱਛਾ।
ਫਿਰ ਇਹਨਾਂ ਨੂੰ ਤਾਂ ਮੇਰੇ ਛੋਟੇ ਦੋ ਭੈਣ ਭਰਾ ਮੇਰੇ ਤੋਂ ਛੋਟੇ ਆ, ਉਹਨਾਂ ਨੂੰ ਲੈ ਕੇ ਗੋਦੀ 'ਚ ਤਾਂ ਇਹਨਾਂ ਨੂੰ ਸ਼ਾਹਦਰੇ ਰੇਲਵੇ ਸਟੇਸ਼ਨ 'ਤੇ ਬਿਠਾ ਕੇ ਇਹਨਾਂ ਨੂੰ ਇੱਧਰ ਨੂੰ ਮੁਰਾਦਾਬਾਦ ਸਾਈਡ ਨੂੰ ਉਹ ਵਾਪਸ ਹੋ ਗਿਆ।
ਅੱਛਾ ਜੀ। ਹਾਂਜੀ।
ਇਹਨਾਂ ਨੇ ਮੇਰਾ ਅੱਡਾ ਦੱਸਿਆ ਵੀ ਮੁੰਡਾ ਸਾਡਾ ਉੱਥੇ ਆ, ਵੀ ਉਹਨੂੰ ਵੀ ਤੁਸੀਂ ਕਵਰ ਕਰਨਾ ਆ।
ਅੱਛਾ। ਠੀਕ ਹੈ।
ਸਾਡੇ ਡੈਡੀ ਜੀ ਤਹਿਮਤ ਲਾਉਂਦੇ ਸੀਗੇ, ਸਿਰੋਂ ਮੋਨੇ ਸੀਗੇ।
ਹੂੰ।
ਉਹਨਾਂ ਨੇ ਤਿਲਕ ਲਾ ਕੇ ਤਾਂ ਜਿੱਦਾਂ ਕਵੰਡਲ ਹੁੰਦਾ, ਜਿਹੜੇ ਬਾਬੇ ਮੰਗਦੇ ਅੱਜ ਕੱਲ੍ਹ ਕਵੰਡਲ ਲੈ, ਇਹ ਕਵੰਡਲ ਲੈ ਕੇ ਵੀ ਬਾਬੇ ਬਣ ਗਏ।
ਹੂੰ। ਹਾਂਜੀ। ਹੂੰ।
ਤਾਂ ਉੱਥੋਂ ਪਤਾ ਨਹੀਂ ਕਿਹੜੇ ਕਿਹੜੇ ਤਰੀਕੇ ਨਾਲ ਜਿੱਦਾਂ ਆ ਇਹ ਇਹ ਪਹਿਲਾਂ ਆ ਗਏ, ਡੈਡੀ ਬਾਅਦ 'ਚ ਆ ਗਏ।
ਵੀ ਜਿਵੇਂ ਵੀ ਪਰਿਵਾਰ ਬਚਾਇਆ ਜਾ ਸਕਦਾ ਸੀ ਵੀ ਉਹਨਾਂ ਨੇ ਆਪਣਾ ਹਰ ਕੋਸ਼ਿਸ਼ ਕੀਤੀ। ਠੀਕ ਹੈ।
ਇਹਨਾਂ ਨੇ ਤਾਂ ਮੈਨੂੰ ਸੋਚਿਆ ਸੀ ਵੀ ਉਹ ਉੱਥੇ ਰਹਿ ਗਿਆ।
ਰਹਿ ਗਿਆ।
ਮੈਂ ਤਾਂ ਕਰੀਬਨ ਕਰੀਬਨ ਪੰਦਰਾਂ ਤੋਂ ਵੀਹ ਦਿਨ ਬਾਅਦ ਹੀ ਆਇਆ।
ਅੱਛਾ ਜੀ।
ਫਿਰ ਮੈਨੂੰ ਜਿਨ੍ਹਾਂ ਨੇ ਇਹਨਾਂ ਨੇ ਭਰਾ ਬਣਾਇਆ ਸੀ, ਉਹ ਸੀਗਾ ਹਰਿਆਣੇ ਦਾ।
ਅੱਛਾ।
ਪਹਿਲਾਂ ਮੇਰੇ ਕੜਾ ਪਾਇਆ ਸੀਗਾ, ਕੜਾ ਵੱਢਿਆ ਉਹਨੂੰ, ਕੜਾ ਵੱਢ ਕੇ ਰੇਲ 'ਚ ਲੈ ਕੇ ਗਿਆ ਹਰਿਆਣੇ ਸਾਈਡ ਮੈਨੂੰ ਰੱਖਿਆ।
ਅੱਛਾ ਜੀ। ਅੱਛਾ। ਉਹ ਹਿੰਦੂ ਵੀਰ ਸੀਗੇ ਆਪਣੇ?
ਉਹ ਹਿੰਦੂ ਵੀਰ ਸੀਗੇ, ਕੁਝ ਜਾਟ, ਜਿਹਨੂੰ ਜੱਟ ਜਾਟ ਕਹਿੰਦੇ ਸੀ, ਉਹ ਹਿੰਦੂ ਵੀਰ ਸੀ।
ਠੀਕ ਹੈ ਜੀ। ਜਾਟ ਜਾਟ ਠੀਕ ਹੈ।
ਉਹ ਬਾਅਦ 'ਚ ਸਾਡੇ ਕਾਫੀ ਟਾਈਮ ਤੱਕ ਆਉਂਦੇ ਵੀ ਰਹੇ, ਪਰ ਫਿਰ ਬਾਅਦ 'ਚ ਉਸ ਵੇਲੇ ਟੈਲੀਫੋਨ ਦਾ ਕੋਈ ਸਾਧਨ ਨਹੀਂ ਹੁੰਦਾ ਸੀ, ਹੌਲੀ ਹੌਲੀ ਸੰਪਰਕ ਟੁੱਟ ਗਿਆ।
ਹੂੰ। ਅੱਛਾ ਜੀ। ਰਾਬਤਾ ਟੁੱਟ ਗਿਆ, ਹਾਂਜੀ।
ਤਾਂ ਉਸ ਵੇਲੇ ਅਸੀਂ ਕੁਛ ਦਿਨ ਪਹਿਲਾਂ ਹੀ ਜਿੱਦਾਂ ਛੁੱਟੀਆਂ ਕੱਟ ਕੇ ਗਏ ਸੀਗੇ। ਸਾਨੂੰ ਇੱਦਾਂ ਪਤਾ ਹੁੰਦਾ ਸੀਗਾ ਵੀ ਸਾਡੇ ਮਾਮੇ ਰਾਮਨਗਰ ਰਹਿੰਦੇ ਆ, ਜਿਹੜਾ ਮੈਨੂੰ ਪਤਾ ਸੀ।
ਅੱਛਾ ਜੀ। ਅੱਛਾ।
ਟਰੱਕ 'ਚ ਹੀ ਡੈਡੀ ਲੈ ਕੇ ਆਏ ਸੀ, ਟਰੱਕ ਸੀ, ਉੱਥੇ ਸਾਨੂੰ ਉਤਾਰ ਗਏ। ਇੱਕ ਉੱਥੇ ਕੰਧ ਆ ਚਿਲਕੀ ਆ, ਹਜੇ ਵੀ ਕੰਧ ਸੀਗੀ, ਫਿਲਹਾਲ ਮੈਂ ਹੁਣ ਨਹੀਂ ਦੇਖੀ, ਸਾਲ ਦੋ ਸਾਲ ਪਹਿਲਾਂ ਵੀ ਸੀਗੀ, ਉਹਦੀ ਪਛਾਣ ਸੀ।
ਹਾਂਜੀ। ਅੱਛਾ। ਅੱਛਾ ਜੀ।
ਉੱਥੋਂ ਫਿਰ ਜਿਹੜੇ ਸਾਡੇ ਮਾਮੇ ਦੇ ਘਰ ਸੀਗੇ, ਉਹਨਾਂ ਦੇ ਦੋ ਐਂਟੀਨੇ ਹੁੰਦੇ ਸੀ ਬੜੇ ਉੱਚੇ ਉੱਚੇ, ਇੱਕ ਉਹ ਨਿਸ਼ਾਨੀ ਸੀਗੀ।
ਅੱਛਾ ਜੀ।
ਹੋਰ ਨਾਂ ਦਾ ਨਹੀਂ ਕਿਸੇ ਦਾ ਪਤਾ ਸੀ ਮੈਨੂੰ, ਨਾ ਦਾਦੇ ਦਾ, ਨਾ ਨਾਨੇ ਦਾ, ਨਾ ਨਾਨੀ ਦਾ।
ਹੂੰ। ਹਾਂਜੀ।
ਚਲੋ ਉਹਨੂੰ ਦੱਸਿਆ ਵਿਚਾਰਾ ਇੱਦਾਂ ਕਰਕੇ ਵੀ ਮੁਰਾਦਾਬਾਦ ਤਾਂ ਇਹਨਾਂ ਨੇ ਦੱਸਿਆ ਸੀਗਾ, ਮੁਰਾਦਾਬਾਦ ਰਾਮਨਗਰ ਦਾ ਹੀ ਟਿਕਟ ਲੈ ਲਿਆ, ਬੱਸ ਦੀ ਖਿੜਕੀ ਨਾਲ ਮੈਨੂੰ ਬਿਠਾ ਦਿੱਤਾ।
ਅੱਛਾ। ਹੂੰ। ਠੀਕ ਹੈ।
ਜਿੱਥੇ ਉਹ ਫਿਰ ਆਈ ਕੰਧ, ਉੱਥੇ ਮੈਂ ਕਿਹਾ ਵੀ ਇੱਥੇ ਰੋਕ ਦਿਓ, ਇੱਥੇ ਅਸੀਂ ਉਤਰੇ ਸੀਗੇ।
ਹੂੰ। ਇੱਥੇ ਉਤਰਨਾ।
ਫਿਰ ਉੱਥੋਂ ਅਸੀਂ ਉਹ ਡੰਡੀ ਫੜ ਫੜ ਕੇ ਜੋ ਵੀ ਜਿੱਦਾਂ ਵੀ ਪੁੱਛਿਆ, ਜੇ ਮੈਨੂੰ ਪੂਰਾ ਧਿਆਨ ਤਾਂ ਨਹੀਂ ਆ, ਪੁੱਛਦੇ ਪੁੱਛਦੇ ਉਹ ਐਂਟੀਨਿਆਂ ਦਾ ਧਿਆਨ ਸੀਗਾ, ਡੈਂਸ਼ਿਪ ਅਸੀਂ ਉੱਥੇ ਜਾ ਲੱਗੇ।
ਹਾਂਜੀ। ਅੱਛਾ। ਹਾਂਜੀ, ਪਹੁੰਚ ਗਏ ਤੁਸੀਂ।
ਕਰੀਬਨ ਪੰਦਰਾਂ ਦਿਨ ਹੋ ਗਏ, ਮਹੀਨਾ ਹੋਊਗਾ, ਵੀਹ ਦਿਨ ਹੋ ਗਏ ਇੰਨਾ ਰਾਸੀ ਦੇ।
ਅੱਛਾ। ਹਾਂਜੀ।
ਤਾਂ ਨਹੀਂ ਤਾਂ ਇਹ ਘਰਦਿਆਂ ਨੇ ਮੈਨੂੰ ਸੋਚਿਆ ਸੀਗਾ ਵੀ ਇਹ ਤਾਂ ਪੂਰਾ ਹੀ ਹੋ ਗਿਆ ਜਾਂ ਕਿਤੇ ਰਲ ਗਿਆ ਸਾਡਾ ਮੁੰਡਾ।
ਵੀ ਨਹੀਂ ਹੋ ਸਕਦਾ ਵੀ ਨਹੀਂ। ਅੱਛਾ, ਇਹਦੇ ਵਿੱਚ ਇੱਕ ਇੰਸੀਡੈਂਟ ਤੁਸੀਂ ਵੀ ਜਿੱਦਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਤੁਸੀਂ ਸ਼ੇਅਰ ਕੀਤਾ ਸੀਗਾ ਵੀ ਜਿਹੜੇ ਘਰਾਂ ਦੇ ਵਿੱਚ ਵੀ ਉਸ ਹਿਸਾਬ ਦਾ ਆਧੁਨਿਕ ਵੈਪਨ ਸੀ।
ਉਹ ਉਹ ਵੀ ਤੁਹਾਡੀ ਉਹ ਗੱਲ 'ਤੇ ਮੈਂ ਆਉਣਾ ਵੀ ਤੁਸੀਂ ਕਿਹਾ ਅਸਲੇ ਬਾਰੇ ਗੱਲ ਕੀਤੀ, ਸ਼ਸਤਰ ਬਾਰੇ ਗੱਲ ਕੀਤੀ, ਉਹ ਤੁਸੀਂ ਬਹੁਤ ਸਿਆਣੀ ਕੀਤੀ।
ਹਾਂਜੀ। ਹਾਂਜੀ। ਹਾਂਜੀ।
ਉੱਥੋਂ ਵੀ ਮੈਂ ਪ੍ਰੇਰਨਾ ਲਈ ਸੀਗੀ, ਤੁਹਾਨੂੰ ਦੱਸੀ ਪਹਿਲਾਂ ਆਫ ਕੈਮਰੇ, ਹੁਣ ਕੈਮਰੇ ਮੂਹਰੇ ਵੀ ਦੱਸਦਾ ਵੀ ਅਸੀਂ ਤਾਂ ਉਹ ਦੇਖ ਕੇ ਬੰਦੇ ਪਿੱਛੇ ਹਟ ਗਏ।
ਹਾਂਜੀ, ਹਾਂਜੀ, ਹਾਂਜੀ। ਹਾਂ।
ਮੈਂ ਤਾਂ ਕੀ, ਅਸੀਂ ਤਾਂ ਬਾਅਦ ਦੀਆਂ ਸੁਣੀਆਂ ਗੱਲਾਂ ਵੀ ਤੁਹਾਨੂੰ ਦੱਸ ਰਹੇ ਹਾਂ ਕੁਛ, ਪਰ ਜਿਹੜਾ ਸਾਨੂੰ ਧਿਆਨ ਆ ਵੀ ਸਾਡੇ ਘਰਾਂ ਤੋਂ ਡੇਢ ਕਿਲੋਮੀਟਰ ਦੂਰ ਕੋਈ ਕੋਠੀ ਸੀਗੀ ਸਰਦਾਰਾਂ ਦੀ।
ਹਾਂਜੀ, ਹਾਂਜੀ। ਅੱਛਾ ਜੀ।
ਜਦ ਭੀੜ ਉੱਧਰ ਨੂੰ ਗਈ ਆ ਤਾਂ ਸਾਡਾ ਮਕਾਨ ਉੱਚੇ 'ਤੇ ਸੀਗਾ, ਉਸ ਵੇਲੇ ਸ਼ਾਹਦਰੇ ਵਿੱਚ ਇੰਨੀ ਭੀੜ ਭਾੜ ਨਹੀਂ ਸੀ ਸਾਂ।
ਹਾਂਜੀ। ਹੂੰ।
ਤਾਂ ਉੱਧਰ ਜਦ ਭੀੜ ਗਈ ਆ ਤਾਂ ਮੋਹਰਿਓਂ ਫਾਇਰਿੰਗ ਸ਼ੁਰੂ ਹੋਈ।
ਅੱਛਾ ਜੀ।
ਫਾਇਰਿੰਗ ਹੀ ਕਿਹਾ ਜਾਊਗਾ ਜਾਂ ਉੱਥੇ ਪਟਾਕੇ ਚਲਾਏ, ਉਹ ਤਾਂ ਉਹ ਪਰਮਾਤਮਾ ਹੀ ਜਾਣਦਾ, ਪਰ ਸਾਨੂੰ ਪਤਾ ਵੀ ਫਾਇਰਿੰਗ ਸ਼ੁਰੂ ਹੋਈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜਾਂ ਫਾਇਰਿੰਗ ਉੱਥੋਂ ਉਹਨਾਂ ਨੇ ਕਰ ਕੀਤੀ ਤਾਂ ਉਹ ਪਬਲਿਕ ਜਿਹੜੀ ਸੀਗੀ ਤਿੰਨ ਸੌ ਚਾਰ ਸੌ ਬੰਦੇ ਦੀ ਸਾਰੀ ਤਿੱਤਰ ਹੋਈ।
ਹਾਂਜੀ। ਹੂੰ। ਬਿਲਕੁਲ।
ਉੱਥੋਂ ਉਹਨਾਂ ਦਾ ਸੇਫ ਬਚ ਗਏ।
ਅੱਛਾ ਜੀ।
ਫਿਰ ਪੰਜ ਤੋਂ ਸੱਤ ਦਿਨ ਬਾਅਦ ਫਿਰ ਕੈਂਪ ਵੀ ਲਾਤੇ ਸਰਕਾਰ ਨੇ।
ਹਾਂਜੀ।
ਫਿਰ ਉੱਥੇ ਵੀ ਜਾਣ ਤੱਕ ਕਈ ਬਚਦੇ ਸੀ, ਕਈ ਫਿਰ ਫਿਰ ਤਾਂ ਬਹੁਤ ਸਾਧਨ ਹੋ ਗਏ, ਪਰ ਪਹਿਲਾਂ ਜਿਹੜੇ ਸਾਧਨ ਸੀਗੇ ਵੀ ਬਹੁਤ ਔਖੇ ਸੀਗੇ।
ਬਹੁਤ ਸਾਧਨ ਹੋ ਗਏ, ਹਾਂਜੀ। ਜਿਹੜੀ ਵੱਡੀ ਲਹਿਰ ਆਈ ਯਾਨੀ ਕਿ ਉਹਦੇ ਵਿੱਚ ਬਹੁਤ ਨੁਕਸਾਨ ਹੋਇਆ ਮੇਨ ਪਹਿਲੀ।
ਵੱਡੀ ਲਹਿਰ ਆਈ। ਹਾਂ, ਸਾਡਾ ਪਰਿਵਾਰ ਸੀਗਾ ਇੱਥੇ, ਸਾਡੇ ਪਰਿਵਾਰ ਨੇ ਸਾਨੂੰ ਇੱਥੇ ਫਿਰ ਆਏ ਅਸੀਂ ਰੱਖਿਆ।
ਹੂੰ। ਅੱਛਾ ਜੀ।
ਫਿਰ ਤੰਗੀ ਬਹੁਤ ਸੀਗੀ ਫਿਰ ਉਸ ਵੇਲੇ ਘਰਾਂ ਦੀ, ਇੱਥੇ ਵੀ ਸਾਡੀ ਸਥਿਤੀ ਠੀਕ ਨਹੀਂ ਸੀ ਤਾਏ ਚਾਚਿਆਂ ਦੀ ਵੀ, ਪਰ ਔਖੇ ਦਿਨ ਕੱਟੇ।
ਬਿਲਕੁਲ।
ਫਿਰ ਵੀ ਜਦ ਮੈਂ ਬੜਾ ਹੋਇਆ, ਕਰੀਬਨ ਬਾਈ ਤੇਈ ਸਾਲ ਦਾ ਜਾਂ ਪੱਚੀ ਸਾਲ ਦਾ, ਮੈਂ ਵਿਆਹ ਪੱਚੀ ਸਾਲ ਦਾ ਸੀ ਜਦ ਮੇਰਾ ਵਿਆਹ ਹੋਇਆ, ਮੈਨੂੰ ਇੱਕ ਅਸਲੇ ਦੀ ਬਹੁਤ ਚਾਹਤ ਸੀਗੀ
ਹੂੰ। ਅੱਛਾ ਜੀ। ਹੂੰ। ਵੀ ਤੁਹਾਨੂੰ ਉੱਥੋਂ ਲੱਗਾ ਵੀ ਲੋੜ ਜ਼ਰੂਰੀ।
ਵੀ ਲਾਇਸੈਂਸ ਜੋ, ਹਾਂ ਵੀ ਹਾਂ ਵੀ ਉਹ ਦਿਲ 'ਚ ਇੱਕ ਵਹਿਮ ਜਿਹਾ ਵੀ ਸੀਗਾ ਵੀ ਅੱਜ ਉਹ ਸਾਡੇ ਵੀ ਹੁੰਦਾ ਤਾਂ ਸਾਡਾ ਵੀ ਸੇਫ ਰਹਿੰਦੇ।
ਹੂੰ। ਹਾਂ। ਹਾਂਜੀ।
ਤਾਂ ਉਹਨਾਂ ਪ੍ਰੇਰਨਾ ਕਰਕੇ ਵੀ ਐ ਇਸ ਪਿੰਡ 'ਚ ਵੀ ਸਾਰਿਆਂ ਤੋਂ ਪਹਿਲਾਂ ਲਾਇਸੈਂਸ ਮੈਂ ਹੀ ਬਣਾਇਆ ਸੀਗਾ।
ਵਧੀਆ ਜੀ, ਸਤ
ਹਾਂ, ਹੁਣ ਸੁੱਖ ਨਾਲ ਹੁਣ ਲਾਇਸੈਂਸ ਹੈਗੇ ਆ, ਪ੍ਰੇਰਨਾ ਵੀ ਦਿੰਦਾ ਹੁੰਦਾ, ਕਈਆਂ ਨੂੰ ਵੀ ਦੱਸਦਾ ਹੁੰਦਾ ਵੀ ਆਪਣੇ ਕੋਲ ਅਸਲਾ ਹੋਣਾ ਜ਼ਰੂਰੀ ਆ, ਜਿੱਦਾਂ ਆਪਣੀ ਗਿਣਤੀ ਘੱਟ ਆ, ਆਪਣੇ ਦੋ ਪਰਸੈਂਟੇਜ ਗਿਣਤੀ ਰੱਖਦੇ ਆ।
ਜ਼ਰੂਰੀ ਹੈ। ਹਾਂਜੀ। ਹਾਂਜੀ।
ਤਾਂ ਇਸ ਕਰਕੇ ਵੀ ਆਪਾਂ ਨੂੰ ਬੱਚਿਆਂ ਨੂੰ ਵੀ ਦੱਸਣਾ ਚਾਹੀਦਾ, ਜਿੱਦਾਂ ਤੁਸੀਂ ਸਿਆਣੀ ਗੱਲ ਕਹੀ ਆ, ਬਾਕੀ ਆਪਾਂ ਨੂੰ ਜਿਹੜੇ ਸਿਆਣੇ ਆ ਉਹਨਾਂ ਨੂੰ ਸਾਰੀਆਂ ਗੱਲਾਂ ਇਹ ਵਿਚਾਰ ਰੱਖਣਾ ਚਾਹੀਦਾ।
ਹਾਂਜੀ। ਵਿਚਾਰ ਰੱਖਣਾ ਚਾਹੀਦਾ। ਸਤ ਵਚਨ ਹੈ ਜੀ ਸੰਗਤ ਜੀ। ਇਸੇ ਕਰਕੇ ਅਸੀਂ ਮਤਲਬ ਇਹ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਸੀਗਾ ਵੀ ਅਸੀਂ ਕਿਸੇ ਵੀ ਮਤਲਬ ਸਪੈਸੀਫਿਕ ਗਰੁੱਪ ਤੇ ਟੀਕਾ ਟਿੱਪਣੀ ਨਹੀਂ ਕਰ ਰਹੇ, ਲੇਕਿਨ ਅਸੀਂ ਆਪਣੇ ਬੱਚੇ ਜਾਂ ਹੋਰ ਵੀ ਅਸੀਂ ਅੱਜ ਦੀ ਜਨਰੇਸ਼ਨ ਨੂੰ ਜਾਗਰੂਕ ਕਰਨਾ ਚਾਹ ਰਹੇ ਕਿ ਪੋਲੀਟੀਕਲੀ ਤੁਹਾਨੂੰ ਅਵੇਅਰ ਹੋਣਾ ਕਿਉਂ ਜ਼ਰੂਰੀ ਹੈ, ਕਿ ਪੋਲੀਟਿਕਸ ਜਿਹੜੀ ਹੈ ਉਹ ਕਿਸੇ ਵੀ ਜਾਤੀ ਧਰਮ ਨੂੰ ਨਹੀਂ ਦੇਖਦੀ, ਉਹ ਸਿਰਫ ਆਪਣਾ ਬੈਨੀਫਿਟ ਦੇਖਦੀ ਹੈ, ਆਪਣਾ ਵੋਟ ਬੈਂਕ ਦੇਖਦੀ ਹੈ। ਜੋ ਜਿੱਦਾਂ ਕਿ ਚਾਚਾ ਜੀ ਨੇ ਦੱਸਿਆ ਵੀ ਇਹਨਾਂ ਨੂੰ ਬਚਾਉਣ ਵਾਲੇ ਵੀ ਜਿਹੜੇ ਸੀਗੇ ਵੀ ਉਹ ਇੱਕ ਹਿੰਦੂ ਪਰਿਵਾਰ ਤੋਂ ਸੀਗੇ, ਵੀ ਉਹ ਆਪਣਾ ਹਰਿਆਣੇ ਤੋਂ ਸੀਗੇ। ਤੇ ਅਸੀਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਜਾਂ ਫਿਰ ਕਿਸੇ ਇੱਕ ਸਪੈਸੀਫਿਕ ਧਰਮ ਨੂੰ ਟਾਰਗੇਟ ਨਹੀਂ ਕਰ ਰਹੇ ਜਾਂ ਉਹਦੇ ਨੂੰ ਕਿਸੇ ਨੂੰ ਉਹਦੇ ਵਾਸਤੇ ਵੀਡੀਓ ਨਹੀਂ ਗੀ, ਇਹ ਸਿਰਫ ਜਾਗਰੂਕਤਾ ਵਾਸਤੇ ਹੈ ਕਿ ਤੁਹਾਨੂੰ ਪੋਲੀਟੀਕਲੀ ਅਵੇਅਰ ਹੋਣਾ ਚਾਹੀਦਾ, ਕਦੀ ਵੀ ਕਿਸੇ ਦੇ ਝਾਂਸੇ 'ਚ ਨਾ ਆਓ। ਔਰ ਦੂਜੀ ਚੀਜ਼ ਜਿਹੜੀ ਹੈ ਕਿ ਅਸਲੇ ਦੇ ਬਾਰੇ ਜਿਹੜੀ ਗੱਲ ਕਹੀ ਗਈ ਹੈ, ਜਿਵੇਂ ਕਿ ਹੁਣ ਚਾਚਾ ਜੀ ਨੂੰ ਉਸ ਚੀਜ਼ ਦਾ ਸੀਗਾ ਟਰੋਮਾ ਸੀਗਾ ਜਾਂ ਕੁਛ ਕਹਿ ਲਓ, ਲੇਕਿਨ ਇਹਨਾਂ ਨੇ ਬਾਅਦ 'ਚ ਆਪਣਾ ਜਿਵੇਂ ਹੀ ਇਹ ਆਪਣਾ ਏਜ ਦੇ ਹੋਏ ਆ ਵੀ ਆਪਣਾ ਲੀਗਲ ਏਜ ਦੇ ਤੇ ਆਪਣਾ ਲਾਇਸੈਂਸ ਲਿਆ, ਲੀਗਲੀ ਵੈਪਨ ਲਿਆ, ਉਸ ਚੀਜ਼ ਦੀ ਹੁਣ ਇਹ ਅੱਗੇ ਆਪਣੇ ਬੱਚਿਆਂ ਨੂੰ ਵੀ ਦੱਸਦੇ ਆ ਵੀ ਵੈਪਨ ਦੇ ਬਾਰੇ ਜਿਹੜੀ ਇਹ ਜਾਣਕਾਰੀ ਬੱਚਿਆਂ ਨੂੰ ਹੋਣੀ ਜ਼ਰੂਰੀ ਹੈ। ਵੀ ਅਸੀਂ ਅੱਜ ਤੱਕ ਸਿੱਖਾਂ ਦੀ ਹਿਸਟਰੀ ਰਹੀ ਹੈ, ਕਿਸੇ ਤੇ ਕਦੀ ਅਸੀਂ ਚੜ੍ਹ ਕੇ ਗਏ ਨਹੀਂ, ਨਾ ਕਿਸੇ ਤੇ ਕਈ ਤਸ਼ੱਦਦ ਕੀਤੀ, ਨਾ ਕਦੀ ਸਾਡਾ ਕੋਈ ਇਤਿਹਾਸ ਹੈ ਵੀ ਕਿਸੇ ਦੇ ਉੱਤੇ ਅਸੀਂ ਜ਼ੁਲਮ ਕੀਤਾ ਹੋਵੇ। ਅਸੀਂ ਜ਼ੁਲਮ ਨੂੰ ਰੋਕਣ ਵਾਸਤੇ ਹੀ ਜਦ ਜਦ ਵੀ ਹਥਿਆਰ ਚੁੱਕਿਆ ਹੈ, ਖਾਲਸੇ ਨੇ ਕਦੀ ਵੀ ਕਿਸੇ ਦੇ ਤਸ਼ੱਦਦ ਕਰਨ ਲਈ ਕਦੀ ਸ਼ਸਤਰ ਨਹੀਂ ਚੁੱਕਿਆ।
ਸੋ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਮਾਤਾ ਜੀ ਵੱਲ।
ਇਹ ਇੱਕ ਗੱਲ ਹੋਰ ਕਹਿਣਾ ਵੀ ਅਸਲੇ ਬਾਰੇ, ਮੇਰੇ ਪਿੰਡ 'ਚ ਵੀ ਕਈਆਂ ਨੂੰ ਨਹੀਂ ਪਤਾ ਵੀ ਅਸਲਾ ਹੈਗਾ।
ਹਾਂਜੀ ਹਾਂਜੀ
ਇਹ ਗੁਪਤ ਵੀ ਰੱਖਣਾ, ਸ਼ੋਅ ਵੀ ਨਹੀਂ ਕਰਨਾ, ਵਿਆਹ ਸ਼ਾਦੀਆਂ 'ਚ ਲਿਆ ਕੇ ਗਲਤ ਯੂਜ਼ ਵੀ ਨਹੀਂ ਕਰਨਾ।
ਹਾਂਜੀ, ਬਿਲਕੁਲ ਬਿਲਕੁਲ,
ਇਹ ਵੀ ਆਪਣੇ ਸ਼ਕਤੀ ਹੋਣੀ ਚਾਹੀਦੀ ਆ।
ਸੱਤ ਵਚਨ ਜੀ।
ਤਾਂ
ਬਹੁਤ ਸੋਹਣੀ ਗੱਲ ਹੈ ਚਾਚਾ ਜੀ ਨੇ ਕਹੀ ਆ ਵੀ ਇਹ ਪ੍ਰਦਰਸ਼ਨੀ ਵਾਸਤੇ ਨਹੀਂ ਆ, ਇਸ ਦਾ ਤੁਸੀਂ ਅਭਿਆਸ ਕਰਨਾ ਤੇ ਖਾਲੀ ਆਪਣਾ ਕਿਸੇ ਵੀ ਆਪਣਾ ਪੈਲੀਆਂ ਜਦੋਂ ਵਿਹਲੀਆਂ ਹੁੰਦੀਆਂ ਆਪਣੀਆਂ ਜੱਟਾਂ ਦੀਆਂ ਕਿਹਾ ਜਾਂਦਾ ਵਾ ਵੀ ਉਦੋਂ ਤੁਸੀਂ ਇਹਦਾ ਅਭਿਆਸ ਵੀ ਕਰਨਾ ਵਾ ਟਾਈਮ ਟੂ ਟਾਈਮ, ਤੁਹਾਨੂੰ ਪਤਾ ਹੋਵੇ ਵੀ ਸ਼ਸਤਰ ਇਸਤੇਮਾਲ ਕਿਵੇਂ ਕਰਨਾ ਹੈ, ਉਹਦਾ ਯੂਜ਼ ਕਿਵੇਂ ਹੋਣਾ ਆ, ਤੁਹਾਡੀ ਟਾਰਗੇਟ ਪ੍ਰੈਕਟਿਸ ਵੀ ਹੋਣੀ ਚਾਹੀਦੀ, ਲੇਕਿਨ ਪਬਲਿਕ ਪਲੇਸ ਤੋਂ ਹਟ ਕੇ, ਔਰ ਆਪਣਾ ਕਦੇ ਵੀ ਤੁਸੀਂ ਇਹਦੀ ਨਮਾਇਸ਼ ਨਹੀਂ ਕਰਨੀ।
ਹਾਂ, ਹਟ ਕੇ
ਅਸਲਾ ਨਮਾਇਸ਼ ਵਾਸਤੇ ਨਹੀਂ ਹੁੰਦਾ, ਗਊ ਗਰੀਬ ਦੀ ਰੱਖਿਆ ਵਾਸਤੇ ਮਹਾਰਾਜ ਨੇ ਕਿਹਾ ਵੀ ਅਸਲਾ ਤੁਸੀਂ ਰੱਖਣਾ ਵਾ, ਜਾਂ ਸ਼ਸਤਰਾਂ ਦਾ ਜਿਹੜਾ ਅਭਿਆਸ ਸਿੱਖਣਾ ਦੂਜੇ ਦੀ ਰੱਖਿਆ ਵਾਸਤੇ, ਆਪਣੀ ਆਤਮ ਰੱਖਿਆ ਵਾਸਤੇ ਸਿੱਖਣਾ। ਇੱਕ ਉਹੀ ਚੀਜ਼ ਸੀ ਨਾ ਵੀ ਜਦੋਂ ਹੁਣ ਅਸੀਂ ਸੁਣਦੇ ਹਾਂ ਕਹਾਣੀਆਂ ਵੀ ਜਿਹੜਾ ਉਸ ਤੋਂ ਬਾਅਦ ਵੀ ਤਸ਼ੱਦਦ ਹੁੰਦਾ ਰਿਹਾ, ਜਾਂ ਪੰਜਾਬ ਵਿੱਚ ਵੀ ਜਿਵੇਂ ਕਹਿ ਲਈਏ ਵੀ ਜਿਹੜੇ ਅਹੁਦੇਦਾਰ ਸੀਗੇ ਆਪਣੇ ਪੁਲਿਸ ਵਾਲੇ ਸੀਗੇ ਜਾਂ ਦੂਜੇ ਤੀਜੇ ਜਿੰਨੇ ਵੀ ਅਫਸਰ ਸੀਗੇ, ਉਹ ਸਾਡੇ ਹੀ ਸਾਡੇ ਤੇ ਤਸ਼ੱਦਦ ਕਰਦੇ ਰਹੇ। ਉਹ ਚੀਜ਼ ਜ਼ਿਆਦਾ ਕਿਤੇ ਦਿਲ ਨੂੰ ਝੰਜੋੜਦੀ ਵੀ ਦੂਜਿਆਂ ਨੇ ਨਹੀਂ ਸਾਨੂੰ ਮਾਰਿਆ, ਸਾਨੂੰ ਸਾਡਿਆਂ ਨੇ ਹੀ ਸਾਡੇ ਤੇ ਤਸ਼ੱਦਦ ਕੀਤੇ, ਔਰ ਉਹ ਵੀ ਐਸੇ ਦੇ ਕੀਤੇ ਵੀ ਜਿਹੜੇ ਵੀ ਗੈਰ ਮਨੁੱਖੀ, ਜੋ ਕਿ ਤੁਸੀਂ ਸੋਚ ਵੀ ਨਹੀਂ ਸਕਦੇ।
ਉਹ ਹੀ ਝੰਜੋੜਦੀ ਆ ਅਸਲ ਆ। ਬਿਲ ਹਾਂਜੀ।
ਇੱਕ ਸਾਡੇ ਲਈ ਸੋਚਣਾ ਵੀ, ਸੋਚ ਵੀ ਸਾਡੀ ਉੱਥੇ ਤੱਕ ਨਹੀਂ ਜਾਂਦੀ, ਲੇਕਿਨ ਉਹਨਾਂ ਲੋਕਾਂ ਨੇ ਉਹੋ ਜਿਹੇ ਤਸ਼ੱਦਦ ਕੀਤੇ ਜਿਹੜੇ ਕਿ ਬਿਆਨ ਕਰਨੇ ਵੀ ਸਾਡੇ, ਮੈਨੂੰ ਨਹੀਂ ਲੱਗਦਾ ਵੀ ਸਾਡੇ ਵੱਸ ਦੀ ਗੱਲ ਹੈਗੀ ਆ। ਸੋ ਇਹੀ ਸਭ ਬੇਨਤੀਆਂ ਅਰਜ਼ੀਆਂ ਦੇ ਨਾਲ ਅਸੀਂ ਆਪ ਜੀ ਤੋਂ ਵਿਦਿਆ ਲਵਾਂਗੇ ਜੀ, ਬਾਣੀ ਨੂੰ ਵਿਰਾਮ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।